ਤੁਸੀਂ ਇਸ ਬੂਟੇ ਨੂੰ ਗਮਲੇ ਦੇ ਵਿੱਚ ਲਾਣਾ ਆ ਬਾਈ, ਦੋ ਤਿੰਨ ਜਗ੍ਹਾ ਤੇ ਇਹਨੂੰ ਰੱਖਣਾ ਹੈ ਤੇ ਰਾਤ ਨੂੰ ਇਹਨੇ ਇਦਾਂ ਦੀ ਸੁਗੰਧ ਛੱਡਦਾ, ਜਿਹੜੀ ਖੁਸ਼ਬੂ ਛੱਡਦਾ, ਤੁਹਾਡੇ ਘਰ ਦਾ ਵਾਤਾਵਰਨ ਵਧੀਆ ਹੋ ਜਾਊਗਾ। ਤੇ ਦੂਜਾ ਮੱਛਰ ਤਾਂ ਕਿਆ, ਮਲੇਰੀਆ ਤਾਂ ਕਿਆ, ਮੱਛਰ ਦਾ ਭਾਪਾ ਵੀ ਨਹੀਂ ਤੁਹਾਡੇ ਘਰ ਆਊਗਾ। ਸੋ ਇਸ ਬੂਟੇ ਦਾ ਨਾਂ ਕਿਆ ਦੋਸਤੋ? ਇਸ ਬੂਟੇ ਦਾ ਨਾਮ ਹੈਗਾ ਲੈਮਨ ਗਰਾਸ। ਤੇ ਲੈਮਨ ਗਰਾਸ ਦੀ ਰਾਤ ਨੂੰ ਖੁਸ਼ਬੂ ਇੰਨੀ ਆਉਂਦੀ ਹੈ ਨਾ, ਤੁਹਾਡਾ ਕਮਰਾ ਮਹਿਕ ਜਾਊਗਾ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਤੁਹਾਡੇ ਬੱਚਿਆਂ ਨੂੰ ਮਲੇਰੀਆ ਨਹੀਂ ਹੋਊਗਾ, ਤੁਹਾਨੂੰ ਡੇਂਗੂ ਨਹੀਂ ਹੋਊਗਾ ਤੇ ਦੂਜਾ ਤੁਹਾਨੂੰ ਮੱਛਰ ਨਹੀਂ ਕੱਟੂਗਾ। ਤੀਜਾ ਤੁਹਾਨੂੰ ਓਡੋਮੋਸ ਜਾਂ ਕੈਮੀਕਲ ਵਾਲੀਆਂ ਚੀਜ਼ਾਂ ਵਰਤਦੇ ਆ ਨਾ, ਉਹ ਤੁਹਾਨੂੰ ਘਰ ਲਿਆ ਕੇ ਵਰਤਣੀਆਂ ਨੂੰ ਪੈਸੇ ਲਾ ਕੇ ਆਪਾਂ ਜ਼ਹਿਰ ਖਰੀਦਦੇ ਆ, ਉਹ ਤੋਂ ਬਚਾਅ ਰਹੂਗਾ। ਤੇ ਜਿਹੜੀ ਕਿ ਚਾਹ ਦੇ ਵਿੱਚ ਪਾਉਂਗੇ ਦੋਸਤੋ ਇਹਨੂੰ, ਚਾਹ ਤੁਹਾਡੀ ਇਦਾਂ ਦੀ ਲਾਜਵਾਬ ਹੋ ਜਾਊਗੀ। ਮੈਂ ਕਹਿੰਦਾ ਕਦੇ ਉਹ ਜਿਹੜੀ ਸਟਾਰਬਕ ਤੇ ਮਿਲਦੀ ਆ, ਉਹ ਵੀ ਫੇਲ ਹੈ ਇਹਦੇ ਮੂਹਰੇ। ਸੋ ਜ਼ਿੰਦਗੀ 'ਚ ਜੇ ਬਾਈ ਜੇ ਕਿਸੇ ਨੇ ਇੱਕ ਵਾਰ ਇਹਦਾ ਸਵਾਦ ਚੱਕ ਲਿਆ ਨਾ, ਕਹੂਗਾ ਬਾਈ ਮੈਨੂੰ ਲੈਮਨ ਗਰਾਸ ਪਾ ਕੇ ਦੇ, ਮੈਂ ਫੇਰ ਚਾਹ ਪੀਊਂਗਾ। ਮੱਛਰ ਇਹ ਤੋਂ ਐਦਾਂ ਡਰਦਾ ਜਿੱਦਾਂ ਰਾਤ ਨੂੰ ਡੈਣ ਡਰਦੀ ਹੁੰਦੀ ਜੱਟਾਂ ਤੋਂ, ਸੋ ਇਦਾਂ ਇਹ ਤੋਂ ਮੱਛਰ ਡਰਦਾ। ਤੇ ਨਾਲ ਦੀ ਨਾਲ ਇੱਕ ਦੋਸਤੋ ਬੂਟਾ ਆਇਆ ਬਦਲਦੇ ਮੌਸਮ ਦੇ ਵਿੱਚ, ਤੇ ਜੇਕਰ ਕਹੀਏ ਬੈਕਟੀਰੀਆ, ਬੈਡ ਬੈਕਟੀਰੀਆ ਸਭ ਤੋਂ ਵੱਧ ਫੈਲਦੇ ਆ, ਇਹਦੇ ਨਾਲ ਹੀ ਜਿਹੜੇ ਕਿ ਅਸੀਂ ਬਿਮਾਰ ਹੁੰਦੇ ਆ, ਇਮਿਊਨਿਟੀ ਸਿਸਟਮ ਸਾਡਾ ਡਾਊਨ ਹੋ ਜਾਂਦਾ। ਸੋ ਇਸ ਬੂਟੇ ਦੇ ਵਿੱਚ ਇੰਨੀ ਤਾਕਤ ਆ, ਪੂਰੀ ਦੁਨੀਆ ਦੇ ਵਿੱਚ ਉਹ ਤਾਕਤਵਰ ਬੂਟਾ ਹੈ ਜਿਹੜਾ ਕਿ ਤੁਹਾਡੇ ਬੈਡ ਬੈਕਟੀਰੀਆ ਨੂੰ ਮਾਰਦਾ ਆ। ਦੁੱਖ ਪਹਾੜ ਜਿੱਡਾ ਹੁੰਦਾ, ਦਵਾਈ ਛੋਟੀ ਜਿਹੀ ਹੁੰਦੀ ਆ, ਦਵਾਈ ਛੋਟੀ ਹੋਣ ਕਾਰਨ ਸਾਨੂੰ ਲੱਭਦੀ ਨਹੀਂ, ਇਲਾਜ ਸਾਡੇ ਆਲੇ ਦੁਆਲੇ ਹੁੰਦਾ। ਸੋ ਇਸ ਕਰਕੇ ਇਹਨਾਂ ਦੋ ਚਾਰ ਬੂਟਿਆਂ ਨੂੰ ਆਪਣੇ ਘਰ ਜ਼ਰੂਰ ਲਾਇਓ। ਪੂਰੀ ਵੀਡੀਓ ਦੇਖ ਕੇ ਤੁਹਾਨੂੰ ਜਿਹੜਾ ਕਿ ਇਹਦੇ ਬਾਰੇ ਪੂਰੀ ਜਾਣਕਾਰੀ ਮਿਲ ਜਾਵੇਗੀ। ਇਹਨੂੰ ਵਰਤਣਾ ਕਿਵੇਂ, ਇਹਦਾ ਕੀ ਨਾਂ ਆ, ਵੀਡੀਓ ਪੂਰੀ ਦੇਖਿਓ, ਚੈਨਲ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਨਵੇਂ ਆਏ ਤਾਂ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਕੁਲਵੀਰ ਸਾਦੜਾ, ਨਵਾਂ ਸ਼ਹਿਰ। ਦੋਸਤੋ, ਅੱਜ ਦੀ ਵੀਡੀਓ ਸਾਰੀਆਂ ਭੈਣਾਂ ਨੂੰ ਔਰ ਸਾਰੇ ਭਰਾਵਾਂ ਨੂੰ ਦੇਖ ਲੈਣੀ ਚਾਹੀਦੀ ਹੈ, ਜ਼ਰੂਰੀ ਹੈ ਤੁਹਾਡੇ ਲਈ, ਕਿਉਂਕਿ ਜਦੋਂ ਸਾਡੇ ਮੌਸਮ ਚੇਂਜ ਹੁੰਦਾ ਹੈ ਨਾ, ਤੇ ਉਸ ਵੇਲੇ ਬਾਈ ਸਾਨੂੰ ਜਿਹੜੀਆਂ ਬਿਮਾਰੀਆਂ ਬਹੁਤ ਜ਼ਿਆਦਾ ਚਿੰਬੜਦੀਆਂ ਔਰ ਉਹ ਬਿਨਾਂ ਬੁਲਾਏ ਆਉਂਦੀਆਂ, ਕਿਉਂਕਿ ਦੁੱਖ ਬਹੁਤ ਵੱਡਾ ਹੁੰਦਾ। ਔਰ ਜਿਹੜੀ ਦਵਾਈ ਹੁੰਦੀ ਆ ਇੰਨੀ ਛੋਟੀ ਜਿਹੀ ਹੁੰਦੀ, ਜਿਹੜਾ ਡਾਕਟਰ ਲਿਖ ਕੇ ਰੱਖਦਾ ਨਾ ਗੋਲੀ, ਉਹ ਛੋਟੀ ਜਿਹੀ ਗੋਲੀ ਹੁੰਦੀ ਆ। ਤੇ ਉਸ ਗੋਲੀ ਦੇ ਵਿੱਚ ਹੁੰਦਾ ਕੀ ਆ ਤੇ ਜਿਹਦੇ ਨਾਲ ਸਾਨੂੰ ਬੜੀ ਛੇਤੀ ਆਰਾਮ ਆ ਜਾਂਦਾ ਔਰ ਸਾਨੂੰ ਪਤਾ ਵੀ ਨਹੀਂ ਲੱਗਦਾ ਅਸੀਂ ਰਾਤ ਨੂੰ ਦਵਾਈ ਖਾਂਦੇ ਹਾਂ, ਸਵੇਰ ਨੂੰ ਸਾਡੀ ਤੰਦਰੁਸਤ ਪਾਉਂਦੇ ਆਪਣੇ ਆਪ ਨੂੰ। ਆਪੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਅੰਮ੍ਰਿਤਸਰ ਗਏ, ਇੱਕ ਨਾਮੀ ਹੋਟਲ ਦੇ ਵਿੱਚ, ਬਹੁਤ ਪ੍ਰਸਿੱਧ ਹੋਟਲ ਦੇ ਵਿੱਚ ਆਪਾਂ ਸਾਰੇ ਪਰਿਵਾਰ ਨੇ ਖਾਣਾ ਖਾਧਾ ਤੇ ਖੁਸ਼ੀ-ਖੁਸ਼ੀ ਆਪਾਂ ਚਲੇ ਗਏ। ਖਾਣਾ ਖਾਣ ਤੋਂ ਦੋ ਘੰਟੇ ਬਾਅਦ ਹੀ ਕਿਸੇ ਦਾ ਗਲਾ ਦਰਦ ਲੱਗ ਪਿਆ ਕਰਨ, ਕਿਸੇ ਨੂੰ ਉਲਟੀਆਂ ਲੱਗ ਗਈਆਂ, ਕਿਸੇ ਦਾ ਢਿੱਡ ਦੁਖਣ ਲੱਗ ਪਿਆ। ਤੇ ਇਹ ਹੋਇਆ ਕਾਹਤੇ? ਕੀ ਉਹ ਹੋਟਲ ਵਾਲਿਆਂ ਨੇ ਕੁਝ ਵਿੱਚ ਪਾ ਕੇ ਮਿਲਾ ਕੇ ਖਿਲਾਤਾ ਸਾਨੂੰ ਜਾਣਬੁੱਝ ਕੇ? ਨਹੀਂ। ਸੋ ਹੋਇਆ ਕਿ ਦੋਸਤੋ, ਕਿਉਂਕਿ ਮੌਸਮ ਚੇਂਜ ਹੋ ਰਿਹਾ ਤੇ ਇਹਦੇ ਨਾਲ ਕੀ ਹੁੰਦਾ, ਜਿਹੜੇ ਬੈਕਟੀਰੀਆ ਹੈ ਉਹਨਾਂ ਦਾ ਵਾਧਾ, ਪਰਾਗਣ ਜਿਹਨੂੰ ਕਹਿ ਲਓ, ਉਹਨਾਂ ਦਾ ਆਵਾਗੁਣ ਵੱਧਦੇ ਆ ਤੇ ਸਾਨੂੰ ਜੋ ਨੰਗੀਆਂ ਅੱਖਾਂ ਦੇ ਨਾਲ ਨਹੀਂ ਦਿਖਦਾ। ਤੇ ਇਹਦਾ ਇਲਾਜ ਕਿੱਥੇ ਆ? ਇਹਦਾ ਇਲਾਜ ਆ ਦੋਸਤੋ, ਆਪਣੇ ਖਾਣੇ ਦੀ ਇੱਕ ਲਿਮਟ ਆ ਜਿਹੜੀ ਉਹ ਘਟਾ ਦਿਓ ਇਹਨਾਂ ਦਿਨਾਂ ਦੇ ਵਿੱਚ ਜਦੋਂ ਮੌਸਮ ਚੇਂਜ ਹੁੰਦਾ ਹੋਵੇ। ਇਹਨਾਂ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਕਿ ਬਹੁਤੇ ਦੋਸਤਾਂ ਦਾ ਗਲਾ ਦੁਖਦਾ, ਕਿਸੇ ਦਾ ਢਿੱਡ ਦੁਖਦਾ, ਕਿਸੇ ਨੂੰ ਉਲਟੀਆਂ ਲੱਗਦੀਆਂ। ਇਹ ਨੋਰਮਲ ਆ, ਇਹ ਤੁਹਾਡੇ ਨਾਲ ਨਹੀਂ ਹੁੰਦਾ, ਸਾਰਿਆਂ ਨਾਲ ਹੀ ਹੁੰਦਾ, ਪਰ ਦੱਸਦਾ ਕੋਈ ਕੋਈ ਆ। ਪਹਿਲੀ ਤਾਂ ਗੱਲ ਇਹ ਆ ਦੋਸਤੋ, ਜਿਹੜਾ ਕਿ ਖਾਣਾ ਆ ਸਾਡਾ, ਅਸੀਂ ਬੇਹਾ ਸਿਹਾ ਇੱਕ ਦੋ ਦਿਨ ਅੱਜ ਨਹੀਂ ਵਿਕਿਆ ਜੀ, ਦੂਏ ਦਿਨ ਆਪਾਂ ਆਟਾ ਗੁੰਨ ਕੇ ਰੱਖ ਲਿਆ, ਉਹਦੇ ਨਾਲ ਅਸੀਂ ਰੋਟੀਆਂ ਬਣਾ ਕੇ ਆਪਣੇ ਜਿਹੜੇ ਗਾਹਕ ਆਉਂਦੇ ਆ ਜਾਂ ਜਾਂ ਆਪਾਂ ਘਰਾਂ 'ਚ ਵੀ ਕਈ ਭੈਣਾਂ ਇੱਦਾਂ ਕਰਦੀਆਂ। ਸੋ ਇਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਬੈਕਟੀਰੀਆ ਹੈ ਉਹ ਸਭ ਤੋਂ ਵੱਧ ਤੋਂ ਵੱਧ ਫੁੱਲਦਾ, ਜਿਹੜਾ ਕਿ ਬੈਡ ਬੈਕਟੀਰੀਆ ਹੁੰਦਾ, ਔਰ ਸਾਨੂੰ ਇਲਾਜ ਦੇ ਤੌਰ ਤੇ ਸਾਨੂੰ ਉਹਨੂੰ ਮਾਰਨ ਦੇ ਲਈ ਕਹਿ ਲਓ ਕਿ ਸਾਨੂੰ ਦਵਾਈ ਦੀ ਜ਼ਰੂਰਤ ਆ ਜੇਕਰ ਅਸੀਂ ਬਿਮਾਰ ਹੁੰਦੇ ਆ। ਤੁਸੀਂ ਇੱਕ ਬੂਟਾ ਦੇਖ ਰਹੇ ਹੋ ਮੇਰੇ ਸਾਹਮਣੇ ਦੋਸਤੋ, ਕਈਆਂ ਨੇ ਪਛਾਣ ਲਿਆ ਤਾਂ ਥੱਲੇ ਕਮੈਂਟ ਜ਼ਰੂਰ ਕਰੋ ਕੀ ਹੈ ਇਹ। ਇੱਕ ਸਧਾਰਨ ਜਿਹਾ ਬੂਟਾ ਦਿਖਣ ਵਾਲਾ ਇੱਕ ਐਸੀ ਦਵਾਈ ਆ ਜਿਹੜਾ ਤੁਹਾਡੇ ਇਸ ਮੌਸਮ ਦੇ ਵਿੱਚ, ਬਦਲਦੇ ਮੌਸਮ ਦੇ ਵਿੱਚ ਤੁਹਾਡਾ ਸੱਚਾ ਸਾਥੀ ਆ। ਇਹ ਦੋਸਤੋ ਹੈਗੀ ਤੁਲਸੀ। ਤੁਲਸੀ ਦੇ ਵਿੱਚ ਕੀ ਐਸੀ ਖਾਸ ਚੀਜ਼ ਆ? ਜਦੋਂ ਆਪਾਂ ਬੂਟਿਆਂ ਦੀ ਰਿਸਰਚ ਕਰਦੇ ਆ, ਸਭ ਤੋਂ ਵੱਧ ਜਿਹੜਾ ਕੀ ਆ ਦੋਸਤ ਕਹਿ ਸਕਦੇ ਆ, ਸਭ ਤੋਂ ਵੱਧ ਜਿਹੜਾ ਐਂਟੀ ਬੈਕਟੀਰੀਆ ਹੈ, ਜਿਹੜਾ ਬੈਕਟੀਰੀਆ ਨੂੰ ਮਾਰਦਾ ਆ ਔਰ ਤੁਹਾਡੀ ਸਿਹਤ ਨੂੰ ਤੰਦਰੁਸਤ ਕਰਦਾ। ਇਹਦੇ ਵਿੱਚ ਇੰਨੀ ਤਾਕਤ ਆ। ਇਹਦੇ ਵਿੱਚ ਦੋਸਤੋ vitamin A, vitamin K, vitamin C, ਇਹਦੇ ਵਿੱਚ ਬੀ ਸਿਕਸ ਆ। ਇਸ ਬੂਟੇ ਦੇ ਵਿੱਚ ਖਾਸ ਗੱਲਾਂ ਕੀ ਆ? ਇਸ ਬੂਟੇ ਦੇ ਵਿੱਚ ਖਾਸ ਚੀਜ਼ ਇਹ ਆ ਕਿ ਜਿਹੜਾ ਇਸ ਵੱਧਦੀ ਹੋਈ ਮੌਸਮ ਦੇ ਜਦੋਂ ਮੌਸਮ ਚੇਂਜ ਹੁੰਦਾ, ਉਸ ਵੇਲੇ ਨਮੀ ਬਹੁਤ ਹੁੰਦੀ ਹੈ, ਉਹਦੇ ਵਿੱਚ ਬੈਕਟੀਰੀਆ ਜਿਹੜੀ ਜਦੋਂ ਅਸੀਂ ਖਾਣਾ ਖਾਂਦੇ ਆ ਨਾ, ਉਹ ਬੈਡ ਬੈਕਟੀਰੀਆ ਵੱਧਦੇ ਫੁੱਲਦੇ ਬਹੁਤ ਆ, ਜਿਹਦੇ ਨਾਲ ਸਾਨੂੰ ਸਾਡੇ ਸਰੀਰ ਨੂੰ ਬਿਮਾਰੀਆਂ ਲੱਗਦੀਆਂ, ਕਹਿ ਲਓ ਬੁਖਾਰ ਚੜ੍ਹਦਾ, ਕਿਸੇ ਦਾ ਢਿੱਡ ਦੁਖਦਾ, ਇਹ ਸਾਰੀ ਮੇਨ ਚੀਜ਼ ਆ। ਤੇ ਹੁਣ ਇਸ ਤੁਲਸੀ ਨੂੰ ਤੁਸੀਂ ਵਰਤ ਕੇ, ਇਸ ਤੁਲਸੀ ਦੇ ਤੁਸੀਂ ਦੋ ਚਾਰ ਪੱਤੇ ਰੋਜ਼ ਖਾ ਸਕਦੇ ਆ। ਤੇ ਇੱਕ ਦੂਜੀ ਸਭ ਤੋਂ ਵੱਡੀ ਗੱਲ ਇਹ ਵੀ ਹੈ, ਤੁਲਸੀ ਦੇ ਵਿੱਚ ਪਾਇਆ ਗਿਆ ਭਾਈ ਜਿਨ੍ਹਾਂ ਨੂੰ ਬਲੱਡ ਸ਼ੂਗਰ ਨੂੰ ਤੁਹਾਡੀ ਨੂੰ ਕੰਟਰੋਲ ਕਰਦਾ ਇਹ, ਤੇ ਕਹਿ ਲਾ ਵੀ ਸ਼ੂਗਰ ਵਾਲੇ ਬੰਦੇ ਵੀ ਇਹਨੂੰ ਖਾ ਸਕਦੇ ਆ, ਤੁਹਾਡੀ ਬਲੱਡ ਸ਼ੂਗਰ ਕੰਟਰੋਲ ਕਰਦਾ। ਔਰ ਇਹਦੇ ਸੀਡ ਆ ਜਿਹੜੇ ਆ, ਇਹ ਸੀਡ ਇਸ ਮੌਸਮ ਦੇ ਵਿੱਚ ਤੁਹਾਨੂੰ ਮਿਲਣਗੇ। ਇਹ ਸੀਡ ਜਿਹੜੇ ਕਿ ਤੁਹਾਡੇ ਯੂਜ਼ ਕਰਨ ਦੇ ਨਾਲ ਤੁਹਾਡਾ weight loss ਹੁੰਦਾ ਦੋਸਤੋ, ਭੁੱਖ ਵੱਧ ਲੱਗੂਗੀ, weight loss ਹੋਊਗਾ ਤੇ ਤੁਹਾਡੀ ਜਿਹੜੀ ਕਿ ਬੈਡ ਚਰਬੀ ਹੈ, ਕੋਲੇਸਟ੍ਰੋਲ ਆ, ਉਹ ਤੁਹਾਡਾ ਜਿਹੜਾ ਕਿ ਬਾਹਰ ਨਿਕਲੂਗਾ। ਸੋ ਇਹ ਮੌਸਮ ਦੇ ਵਿੱਚ ਤੁਹਾਨੂੰ ਆ ਇਹਦੇ ਸੀਡ ਵੀ ਮਿਲ ਜਾਣਗੇ, ਤੁਹਾਨੂੰ ਪੱਤੇ ਵੀ ਮਿਲ ਜਾਣਗੇ। ਜਦੋਂ ਇਹਨੂੰ ਤੁਸੀਂ ਤੁਹਾਨੂੰ ਲੱਗਦਾ ਕਿ ਮੋਹਰੇ ਮੌਸਮ ਦੇ ਵਿੱਚ ਇਹਦੇ ਪੱਤੇ ਝੜਨੇ ਆ, ਤੇ ਇਹਨੂੰ ਕੱਟ ਕੇ ਦੋਸਤੋ ਤੁਸੀਂ ਸੁਕਾ ਕੇ ਰੱਖ ਲਿਓ ਤੇ ਇਹਨੂੰ ਚਾਹ ਦੇ ਵਿੱਚ ਯੂਜ਼ ਕਰਨਾ, ਇਹਨੂੰ ਤੁਸੀਂ ਗ੍ਰੀਨ ਟੀ ਦੇ ਵਿੱਚ ਯੂਜ਼ ਕਰ ਸਕਦੇ ਆ। ਤੁਸੀਂ ਗ੍ਰੀਨ ਟੀ ਨਹੀਂ ਪੀਂਦੇ ਤੇ ਇਹਨੂੰ ਤੁਸੀਂ ਉਬਾਲ ਕੇ ਪਾਣੀ ਦੇ ਵਿੱਚ ਇਹਦਾ ਪਾਣੀ ਵੀ ਜਿਹੜਾ ਕੀ ਹੈ ਪੀ ਸਕਦੇ ਆ। ਸੋ ਤੁਹਾਡਾ ਬਾਈ ਗਲ ਦੁਖਦਾ, ਉਲਟੀਆਂ ਲੱਗੀਆਂ, ਬੁਖਾਰ ਆ, ਤੇ ਇਸ ਬੂਟੇ ਨੂੰ ਬਾਈ ਪੰਜ ਚਾਰ ਪੱਤੇ ਤੋੜ ਕੇ, ਪੰਜ ਸੱਤ ਤੋੜ ਕੇ ਇਹਦਾ ਕਾੜਾ ਬਣਾ ਕੇ ਨਾ ਤੁਸੀਂ ਵਰਤੋਂਗੇ ਤੇ ਤੁਹਾਨੂੰ ਪਤਾ ਲੱਗੂਗਾ। ਤੇ ਮੈਂ ਪਹਿਲਾਂ ਦੱਸਿਆ ਬਾਈ, ਬਿਮਾਰੀ ਆ ਜਿਹੜਾ ਜਿਹੜਾ ਦੁੱਖ ਆ ਉਹ ਸਾਨੂੰ ਪਹਾੜ ਜਾਪਦਾ ਹੈ, ਤੇ ਜਿਹੜਾ ਜਿਹੜੇ ਦਵਾਈ ਹੈ ਨਾ ਉਹ ਬਰੀਕ ਛੋਟੀ ਜਿਹੀ ਗੋਲੀ ਹੁੰਦੀ ਆ ਤੇ ਉਹਦਾ ਇਲਾਜ ਨਾ ਬਿਲਕੁਲ ਛੋਟਾ ਜਿਹਾ ਹੁੰਦਾ, ਤੇ ਉਹ ਸਾਨੂੰ ਛੋਟੀ ਚੀਜ਼ ਵੱਲ ਆਪਾਂ ਧਿਆਨ ਨਹੀਂ ਦਿੰਦੇ ਤੇ ਆਪਾਂ ਪਹਾੜ ਵੱਲ ਧਿਆਨ ਦਿੰਦੇ ਹਾਂ, ਤੇ ਛੋਟੀ ਚੀਜ਼ ਦੇ ਵਿੱਚ ਧਿਆਨ ਦੇਵਾਂਗੇ ਤਾਂ ਸਾਨੂੰ ਇਲਾਜ ਮਿਲੂਗਾ। ਸੋ ਜਿਹੜੇ ਤੁਸੀਂ ਦੇਖਿਆ ਹੋਣਾ ਦਵਾਈਆਂ, ਖਾਸ ਕਰਕੇ ਦਵਾਈਆਂ ਜਿਹੜੀਆਂ ਬਹੁਤ ਮਹਿੰਗੀਆਂ ਹੁੰਦੀਆਂ, ਇਹ ਕਾਹਤੇ ਮਹਿੰਗੀਆਂ ਹੁੰਦੀਆਂ? ਉਹ ਦਵਾਈ ਦਾ ਮੁੱਲ ਨਹੀਂ ਹੁੰਦਾ, ਉਹ ਰਿਸਰਚ ਦਾ ਮੁੱਲ ਹੁੰਦਾ। ਜਿਹੜੇ ਬੰਦਿਆਂ ਨੇ ਰਿਸਰਚ ਕਰਕੇ ਦਵਾਈ ਬਣਾਈ ਆ, ਲੱਭੀ ਆ, ਤੇ ਉਹ ਅਸੀਂ ਮੁੱਲ ਆ ਜਿਹੜਾ ਸਾਰੀ ਉਮਰ ਉਹਦਾ ਤਾਰਦੇ ਆ ਬਾਈ। ਤੇ ਕੋਈ ਵੀ ਆਪਾਂ ਗੋਲੀ ਖਾਂਦੇ ਆ, ਕੋਈ ਦਵਾਈ ਖਾਂਦੇ ਆ, ਉਹ ਰਿਸਰਚ ਦੇ ਪੈਸੇ ਦੇ ਰਹੇ ਆ ਆਪਾਂ, ਨਾ ਕਿ ਉਹਨਾਂ ਨੂੰ ਪ੍ਰੋਡਕਟ ਦੇ ਪੈਸੇ ਦੇ ਰਹੇ ਆ। ਪ੍ਰੋਡਕਟ ਤਾਂ ਉਹ ਪੱਚੀ ਪੱਚੀ ਪੈਸੇ ਦਾ ਵੀ ਹੈ ਨਹੀਂਗਾ। ਸੋ ਇਹ ਸਾਰੀ ਚੀਜ਼ ਹੈ ਜਿਹੜੀ ਰਿਸਰਚ ਦੀ ਆ। ਸੋ ਦੋਸਤੋ, ਜੇਕਰ ਤੁਸੀਂ ਆਪਣੇ ਆਲੇ ਦੁਆਲੇ ਜਿਹੜੀਆਂ ਚੀਜ਼ਾਂ ਤੁਹਾਡੇ ਲੱਗੀਆਂ ਵਾ, ਤੁਸੀਂ ਉਹਨਾਂ ਨੂੰ ਧਿਆਨ ਨਾਲ ਦੇਖੋਗੇ, ਉਹਨਾਂ ਬਾਰੇ ਜਾਣੋਗੇ ਤਾਂ ਤੁਹਾਨੂੰ ਇਹ ਚੀਜ਼ਾਂ ਪਤਾ ਲੱਗਣਗੀਆਂ। ਤੇ ਇਹ ਜੇਕਰ ਤੁਹਾਨੂੰ ਬੁਖਾਰ ਹੁੰਦਾ ਬਾਈ, ਨਜ਼ਲਾ, ਜ਼ੁਕਾਮ, ਖੰਘ, ਰੇਸ਼ਾ ਕੁਛ ਵੀ ਹੁੰਦੀ ਹੈ, ਇਸ ਮੌਸਮ 'ਚ ਹੋਣਾ ਹੀ ਹੋਣਾ ਆ। ਤੇ ਤੁਸੀਂ ਦੋਸਤੋ ਇਸ ਬੂਟੇ ਨੂੰ, ਤੁਲਸੀ ਨੂੰ ਆਪਣੇ ਘਰ ਲਾ ਸਕਦੇ ਆ ਪੰਜ ਚਾਰ ਬੂਟੇ, ਔਰ ਬੂਟਿਆਂ ਦੇ ਵਿੱਚੋਂ ਤੁਸੀਂ ਜਿਹੜਾ ਕੀ ਆ ਇਹਨਾਂ ਨੂੰ ਇਲਾਜ ਦੇ ਰੂਪ ਦੇ ਵਿੱਚ ਵਰਤ ਸਕਦੇ ਆ ਦੋਸਤੋ।
ਮੈਂ ਕਹਿੰਦਾ ਯਕੀਨ ਮੰਨੋ, ਇਹਨਾਂ ਤੋਂ ਸੱਚਾ ਮਿੱਤਰ ਕੋਈ ਹੈ ਹੀ ਨਹੀਂ। ਤੇ ਇਸ ਕਰਕੇ ਬਾਈ ਬੂਟੇ ਬਰਸਾਤ ਲੰਘ ਚੱਲੇ ਆ, ਜਿਹਨੇ ਭਰਾ ਨੇ ਪੰਜ ਸੱਤ ਬੂਟੇ ਨਹੀਂ ਲਾਏ ਆ, ਕੋਈ ਅੰਬ, ਚੀਕੂ ਕੁਛ ਲਾ ਲਓ ਬਾਈ ਆਪਣੇ ਘਰ, ਤੁਹਾਨੂੰ ਜਿਹੜਾ ਕੀ ਆ ਪ੍ਰਕਿਰਤੀ ਆ ਤੁਹਾਨੂੰ ਉਹ ਤੁਹਾਡਾ ਦੋਸਤ ਬਣ ਕੇ ਤੁਹਾਨੂੰ ਸਾਥ ਦੇਵੇਗੀ। ਸੋ ਦੂਜੀ ਸਭ ਤੋਂ ਵੱਡੀ ਗੱਲ, ਇਹਦੇ ਨਾਲ ਮੱਛਰ ਵੀ ਨਹੀਂ ਆਉਂਦਾ ਤੁਹਾਡੇ ਘਰ। ਮੱਛਰ, ਕੀੜੇ ਮਕੌੜੇ ਆ ਜਿਹੜੇ ਉਹ ਘੱਟ ਆਉਂਦੇ ਆ। ਤੇ ਪੁਰਾਣੇ ਸਮੇਂ 'ਚ ਤੁਸੀਂ ਦੇਖਿਆ ਹੋਣਾ ਕਿ ਇੱਕ ਆਂਗਣ ਬਣਿਆ ਹੁੰਦਾ ਸੀ, ਵਿਹੜਾ ਹੁੰਦਾ, ਉਹਦੇ ਗੱਭੇ ਤੁਲਸੀ ਲੱਗੀ ਹੁੰਦੀ ਸੀ ਬਾਈ। ਸਿਆਣੇ ਬਜ਼ੁਰਗ ਸੀਗੇ ਜਿਹੜੇ ਕਿਸੇ ਕਾਰਨ ਹੀ ਲਾਉਂਦੇ ਸੀਗੇ। ਸੋ ਤੁਹਾਨੂੰ ਇਹ ਜਾਣਕਾਰੀ ਦੋਸਤੋ ਹੁਣ ਚੰਗੀ ਲੱਗੀ ਆ ਤੇ ਤੁਸੀਂ ਵੀਡੀਓ ਨੂੰ ਬਾਈ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰ ਲਿਓ ਤੇ YouTube channel ਨੂੰ ਸਾਡੇ ਨੂੰ ਫੋਲੋ ਜ਼ਰੂਰ ਕਰਨਾ, ਤਾਂ ਜੋ ਉੱਥੇ ਆਪਾਂ ਤੁਹਾਡੇ ਲਈ ਨਵੀਂ ਤੇ ਨਵੀਂ ਜਾਣਕਾਰੀ, ਵੀਡੀਓ ਭਾਵੇਂ ਆਪਾਂ ਘੱਟ ਪਾਉਂਦੇ ਹਾਂ ਪਰ ਜਾਣਕਾਰੀ ਆਪਾਂ ਤੁਹਾਨੂੰ ਉਹ ਦਿੰਦੇ ਹਾਂ ਵੀ ਜਿਹੜੀ ਤੁਹਾਨੂੰ ਜ਼ਰੂਰਤ ਆ। ਤੇ ਜਿਹੜੇ ਕਿਉਂਕਿ ਆਪਣੇ ਸਰੀਰ ਤੋਂ ਵੱਧ ਉਹ ਕਿਸੇ ਨੇ ਨਹੀਂ ਤੁਹਾਡਾ ਸਾਥ ਨਹੀਂ ਦੇਣਾ। ਮੰਜੇ ਤੇ ਪੈ ਜਾਣਾ, ਪੈਸੇ ਧੇਲੇ ਭਾਵੇਂ ਸਿਰਹਾਣੇ ਰੱਖ ਦਿਓ, ਤੇ ਮੰਜੇ ਤੇ ਪਿਆਂ ਨੂੰ ਤੁਹਾਡੇ ਸਰੀਰ ਨੇ ਤੁਹਾਨੂੰ ਆਪਣਾ ਹੀ ਸਾਥ ਦੇਣਾ, ਬਾਕੀ ਸਾਰਿਆਂ ਨੇ ਛੱਡ ਜਾਣਾ। ਇਸ ਕਰਕੇ ਤੰਦਰੁਸਤ ਰਹਿਣਾ ਤਾਂ ਬਾਈ ਇਸ ਜਿਹੜੀ ਆਪਣੇ ਰੱਬ ਨੇ ਸਾਨੂੰ ਆ ਪ੍ਰਕਿਰਤੀ ਦਿੱਤੀ ਆ, ਵਾਤਾਵਰਨ ਦਿੱਤਾ, ਇਹਨੂੰ ਸੰਭਾਲੋ ਤੇ ਇਦਾਂ ਦੇ ਬੂਟਿਆਂ ਨੂੰ ਲਾਓ, ਜ਼ਰੂਰ ਲਾਓ। ਸੋ ਧੰਨਵਾਦ ਹੈ, ਸਤਿ ਸ਼੍ਰੀ ਅਕਾਲ ਆ, ਮਿਲਦੇ ਹਾਂ ਜੀ ਨਵੀਂ ਜਾਣਕਾਰੀ।